ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਹੈਗੇ। ਟੌਪ ਬਰੀਡ ਆ ਗਈ, ਥੋੜੇ ਦਿਨਾਂ ਦੀ ਕੱਚੀ ਆ, ਤੇ ਜਿਹੜੀ ਨਾ ਬਾਈ ਆਪਾਂ ਵੀਡੀਓ ਬਣਾ ਰਹੇ ਹਾਂ, ਫਾਰਮ ਚੋਂ ਵੀਡੀਓ ਬਣਾ ਰਹੇ ਹਾਂ। ਬਹੁਤ ਸੋਹਣੀ ਬਾਈ ਦੀ ਬਰੀਡ ਰੱਖੀ ਵੀ ਹੈਗੀ। ਛੋਟਾ ਜਿਹਾ ਫਾਰਮ ਕਹਿ ਸਕਦੇ ਹਾਂ, ਸਮਾਲ ਜਿਹਾ ਫਾਰਮ ਵੀ ਕਹਿ ਸਕਦੇ ਹਾਂ ਬਾਈ। ਤੇ ਉਹਨਾਂ ਚੋਂ ਹੀ ਅੱਜ ਨਾ ਇੱਕ ਜਿਹੜੀ ਵੈੜ ਬਾਈ ਸੇਲ ਕਰ ਰਿਹਾ ਹੈਗਾ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੁਲਵੰਤ ਸਿੰਘ ਵੀਰੇ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਬਰਨਾਲਾ ਹੀ ਹੈ।
ਤੇ ਤਹਿਸੀਲ ਵੀ ਬਰਨਾਲਾ।
ਹਾਂ ਹਾਂ।
ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਨੇੜੇ ਵੀਰੇ ਇੱਧਰ ਟੱਲੇ ਵਾਲਾ ਆ ਗਿਆ, ਇੱਧਰ ਬਰਨਾਲਾ ਹੀ ਆ ਗਿਆ।
ਠੀਕ ਆ, ਪੱਖੋ ਕੈਂਚੀਆਂ ਵੀ ਨਾਲ ਹੀ ਹੈ ਨਾ।
ਹਾਂ, ਪੱਖੋ ਕੈਂਚੀਆਂ ਵੀ ਨੇੜੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਇਕਵੰਜਾ ਵੀਰੇ, ਬਾਰਾਂ ਪੰਜ ਬਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ ਆਪਣੇ ਫਾਰਮ ਦੀ ਵੀ ਆ?
ਹਾਂਜੀ ਵੀਰੇ, ਆਪਣੇ ਫਾਰਮ ਦੀ ਆ।
ਕਿਹੜਾ ਸੂਆ ਬਾਈ ਸੂੰਦੀ ਹੈ?
ਦੂਜਾ ਸੂਆ ਸੂ ਰਹੀ ਹੈ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਦੋ ਤਰੀਕ ਨੂੰ ਦਿਨ ਪੂਰੇ ਵੀਰੇ।
ਦੋ ਤਰੀਕ ਨੂੰ ਦਿਨ ਪੂਰਾ। ਕੀ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਪਹਿਲੇ ਸੂਏ ਵੀਰੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐਤਕੀ ਵੀਰੇ ਸੰਮੀ ਵਾਲੀ ਵੀ ਐਤਕੀ ਤੀਹ ਕਿਲੋ ਦੇ ਦੂ ਦੁੱਧ।
ਤੇ ਫਿਰ ਮਸ਼ੀਨ ਤੇ ਚਵਾਈ ਹੁੰਦੀ ਹੈ?
ਹਾਂ, ਮਸ਼ੀਨ ਤੇ ਵੀ ਹੱਥੀਂ ਵੀ ਕਰ ਲੈਣੇ ਵੀਰੇ, ਕੋਈ ਦਿੱਕਤ ਹਾਂ, ਜਿਵੇਂ ਮਰਜ਼ੀ ਕਰ ਲੈ।
ਮਤਲਬ ਜਿਵੇਂ ਮਰਜ਼ੀ ਚਵਾਈ ਕਰ ਲਓ। ਤੇ ਕਿਵੇਂ ਦਾ ਸੀ ਚੋਣ ਚਵਾ ਬਾਈ?
ਬੜਾ ਵਧੀਆ ਚੋਣ ਚਵਾ ਦਾ ਵੀਰੇ, ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਆ ਜਾਂ ਮਸ਼ੀਨ ਨਾਲ, ਜਿਵੇਂ ਮਰਜ਼ੀ ਕਰ ਲਓ, ਕੋਈ ਦਿੱਕਤ।
ਠੀਕ ਹੈ, ਜਿਵੇਂ ਮਰਜ਼ੀ ਬਾਈ ਕਹਿੰਦਾ ਚਵਾਈ ਕਰ ਲਓ। ਤੇ ਲੇਵਾ ਵਧੀਆ ਤਿਆਰ ਕਰਦੀ?
ਹਾਂ, ਲੇਵਾ ਤਾਂ ਪੂਰਾ ਵਧੀਆ। ਅਗਲੇ ਕੋਲ ਐ ਹੁੰਦਾ ਵੀ ਜੀ ਜੂ ਲਾਇਆ ਤਾਂ ਥੋੜੀ ਜਿਹੀ ਕੱਚੀ ਪਕਾਊ ਕਰਤੀ ਮਤਲਬ।
ਠੀਕ ਹੈ।
ਹਾਂਜੀ।
ਤੇ ਹਵਾਨਾ ਬਾਈ ਇਹਦਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਥਣਾਂ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਭਾਵੇਂ ਚੋਲੋ ਹੱਥੀਂ ਤੇ ਭਾਵੇਂ ਚੋਲੋ ਮਸ਼ੀਨ ਤੇ, ਨਾੜਾਂ ਨੂੜਾਂ ਹਵਾਨੇ ਤੇ ਬਹੁਤ ਸੋਹਣੀਆਂ ਤਿਆਰ ਕਰੂਗੀ। ਬਾਕੀ ਬਰੀਡ ਦੀ ਗੱਲ ਕਰੀਏ ਦੀ, ਸ਼ਾਈਨਿੰਗ ਦੀ, ਚਮਕ ਚਮਕ ਦੀ ਚੈੱਕ ਕਰ ਸਕਦਾ, ਫੁੱਲ ਚਮਕ ਵਾਲੀ ਵੈੜ ਲੈ। ਬਰੀਡ ਸ਼ਾਈਨਿੰਗ ਛੋਟਾ ਇਹਨੂੰ ਕੰਨ ਲੱਗਿਆ ਵਾ ਕਰਮ ਵਾਲੀ ਨੂੰ। ਜੇ ਗੱਲ ਕਰੀਏ ਇਹਦੇ ਵਜਨ ਵਜੂਦ ਦੀ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਕਿਸੇ ਪੱਖ ਤੋਂ ਨਾ ਲਿੱਸੀਆਂ ਨਾ ਲਾਮੀਆਂ, ਸੋਹਣਾ ਇਹਦਾ ਕਰਮ ਵਾਲੀ ਦਾ ਢਾਂਚਾ ਹੈਗਾ। ਤੇ ਖੋਲ ਦਿਓ ਬਾਈ, ਮਾੜੀ ਜਿਹੀ ਤੋਰ ਦਿਓ ਇੱਧਰ ਨੂੰ, ਆਪਾਂ ਤੋਰਾ ਜਿਹਾ ਤੁਹਾਨੂੰ ਚੈੱਕ ਕਰਵਾਉਂਦੇ ਆ ਬਾਈ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂ?
ਮੁੱਲ ਵੀਰੇ ਫੋਨ ਤੇ ਹੀ ਰਹੂਗਾ।
ਮੁੱਲ ਜਾਇਜ਼ ਹੀ ਰਹੂਗਾ?
ਹਾਂ, ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਠੀਕ ਹੈ।
ਹਾਂਜੀ।
ਜਿਸ ਹਿਸਾਬ ਨਾਲ ਬਾਈ ਕਹਿੰਦਾ ਵੈੜ ਆ ਬਾਈ, ਉਸ ਹਿਸਾਬ ਨਾਲ ਹੀ ਮੁੱਲ ਹੋਊਗਾ, ਮੁੱਲ ਨਹੀਂ ਬਾਹਲਾ ਕਰਦੇ, ਮੁੱਲ ਜਾਇਜ਼ ਰਹੂਗਾ। ਬਾਕੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ ਬਾਈ, ਹਨਾ?
ਹਾਂ ਹਾਂ ਵੀਰੇ।
ਹੂੰ ਹਵਾਨਾ ਟਾਇਟ ਤਿਆਰ ਕਰਦੀ ਠੀਕ ਹੈ, ਫਿੱਟ ਹਵਾਨਾ ਬਾਈ ਕਹਿੰਦਾ ਤਿਆਰ ਕਰਦੀ ਆ।
ਹਾਂ ਹਾਂ, ਜਮਾ ਫਿੱਟ ਫਿੱਟ।
ਤੇ ਤੁਸੀਂ ਨਾ ਬਾਈ ਇਹਦਾ ਤੋਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਹੈਗਾ ਕਰਮ ਵਾਲੀ ਦਾ। ਤੇ ਮੁੱਲ ਬਾਈ ਕਹਿੰਦਾ ਜਿਹੜਾ ਇਹਦਾ ਰਹੂਗਾ ਬਾਈ ਫੋਨ ਤੇ ਰਹੂਗਾ, ਮੁੱਲ ਰਹੂਗਾ ਜਾਇਜ਼। ਮੁੱਲ ਲਾਓ, ਕੋਈ ਗੱਲ ਨਹੀਂ।
ਬਾਕੀ ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ, ਇਹਦੇ ਬੋਡੀ ਸਟਰਕਚਰ ਦੀ ਜਾਂ ਇਹਦੇ ਵਜਨ ਵਜੂਦ ਦੀ, ਤਾਂ ਬਾਈ ਬਹੁਤ ਸੋਹਣਾ ਇਹਦਾ ਸਟਰਕਚਰ ਆ ਕਰਮ ਵਾਲੀ ਦਾ। ਹਵਾਨਾ ਜਿਹੜਾ ਰਹੂਗਾ ਪੱਟਾਂ ਦੇ ਵਿਚਾਲੇ ਰਹੂਗਾ, ਕਿਉਂਕਿ ਹਜੇ ਇਕੱਲੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਫਾਰਮ ਦੀ ਵੈੜ ਆ ਜਿਹੜੀ ਬਾਈ ਸੇਲ ਕਰ ਰਿਹਾ। ਇੱਥੇ ਹੀ ਬੰਦ ਹੋ ਜੀ, ਕੋਈ ਗੱਲ ਨਹੀਂ। ਬਾਕੀ ਤੁਸੀਂ ਝੋਲ ਚੈੱਕ ਕਰ ਸਕਦੇ ਹੋ, ਸਾਰੀਆਂ ਨੇ ਬਲਟ ਲੈ ਕੱਢਣੀਆਂ, ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਬਾਕੀ ਠੰਡੀ ਠੰਡੀ ਚੈੱਕ ਕਰ ਸਕਦੇ ਹੋ, ਫੁੱਲ ਠੰਡੀ ਆ, ਥਣ ਵੀ ਬਹੁਤ ਚੰਗਾ ਆ ਗਿਆ। ਸੋ ਕਿਸੇ ਵੀ ਵੀਰ ਨੂੰ ਬਾਈ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।